Hello everyone, welcome to back. ਅੱਜ ਦਾ ਸਾਡਾ ਨਿਊ ਬਲੌਗ। ਮੇਰਾ ਪਾਠ ਚੱਲ ਰਿਹਾ ਤੇ ਮੇਰਾ ਪੁੱਤ ਆ ਗਿਆ ਸਕੂਲੋਂ। ਲੈ ਫੜਾ, ਹੁਣ ਬਣਾਵਾਂ।
ਦੇਖੋ ਮੈਂ
ਪਾਣੀ ਗਰਮ ਹੋ ਗਿਆ। ਸਕੂਲੋਂ ਆ ਕੇ ਵਰਦੀ I card ਤੱਕ ਨਹੀਂ ਖੋਲਿਆ ਬੰਦਾ, ਆਉਂਦਾ ਹੀ ਸਾਈਕਲ ਚਲਾਉਣ ਲੱਗ ਗਿਆ। ਹੱਥ ਪਰੇ ਕਰ। ਆਉਂਦਾ ਹੋਇਆ ਦੋ ਪੈਕਟ ਲੈ ਕੇ ਆ ਮੈਗੀ ਦੇ।
ਹਾਂ, ਦੇਖੋ, ਮੈਂ ਮੈਂ ਇਤਨਾ ਸ਼ਾਪਿੰਗ ਦਾ ਜਾਣ ਸੀ।
ਤੂੰ ਕਹਿ ਰਿਹਾ ਸੀ ਮੈਗੀ ਬਣਾ ਦੇ, ਬਣਾਉਣੀ ਆ?
ਦੇਖੋ, ਮੈਂ ਸ਼ਾਪਿੰਗ ਦਾ ਜਾਣ।
ਹਾਂ, ਤੂੰ ਸ਼ਾਪਿੰਗ ਕਰਦਾ ਫਿਰ ਰਿਹਾ, ਮੈਨੂੰ ਪਤਾ। ਮੇਰੀ ਗੱਲ ਸੁਣ, ਤੂੰ ਮੈਗੀ ਬਣਾਉਣ ਨੂੰ ਕਹਿੰਦਾ ਸੀ, ਬਣਾਉਣੀ ਆ? ਤੇ ਫਿਰ ਦੇ ਨਾ ਇੱਕ ਪੈਕਟ, ਪਾਣੀ ਤੱਤਾ ਹੋ ਰਿਹਾ, ਪਾਣੀ ਰਿੱਝ ਰਿਹਾ।
ਲੋ।
ਕਹਿੰਦੀ ਰੋਟੀ ਨਹੀਂ ਖਾਣੀ, ਮੈਗੀ ਬਣਾ ਕੇ ਦੇ ਮੈਨੂੰ।
ਤੇ ਪੈਸੇ ਵੀ ਲੈ ਲਓ।
ਆ ਹੁਣ ਇੱਕ ਪੈਕਟ ਬਣਾ ਕੇ ਦਿੰਦੀ ਆ। ਕੱਲੀ ਨੇ ਤਾਂ ਖਾਣੀ ਆ, ਕੰਨੀ ਕਾ ਬਣਨੀ ਆ ਕਿਤੇ। ਮੈਗੀ ਬਣ ਕੇ ਤਿਆਰ ਹੋ ਗਈ। ਆਹ ਬਣਾਈ ਆ ਸਿੰਪਲ, ਖਾਲੀ ਇਕੱਲਾ ਨੂਨ ਪਾ ਕੇ, ਨਾ ਪਿਆਜ਼ ਨਾ ਟਮਾਟਰ, ਕੁਛ ਨਹੀਂ, ਖਾਲੀ ਪਾਣੀ ਚ ਉਬਾਲੀ ਆ। ਇੱਕ ਮੈਗੀ ਆ ਬਣਾ ਕੇ ਰੱਖੀ ਆ ਸਪਾਈਸੀ, ਤੜਕਾ ਤੁੜਕਾ ਲਾ ਕੇ, ਵਿੱਚ ਗਾਜਰਾਂ ਗੁਜਰਾਂ, ਪਿਆਜ਼ ਗੁਜਰ, ਟਮਾਟਰ ਸਾਰੇ ਕਾਸੇ ਨੂੰ ਗ੍ਰੈਂਡ ਕਰਕੇ ਤੜਕਾ ਲਾ ਕੇ ਇੱਕ ਆ ਸਪਾਈਸੀ ਮੈਗੀ ਬਣਾ ਕੇ ਰੱਖੀ ਆ। ਇਹਨੂੰ ਬਾਅਦ ਚੋਂ ਗੇੜਾ ਦੇਣਾ, ਪਹਿਲਾਂ ਉਹਨੂੰ ਗੇੜਾ ਦਿੱਤਾ। ਪਹਿਲਾਂ ਸਿੰਪਲ ਖਾਊਗੀ, ਫਿਰ ਸਪਾਈਸੀ ਖਾਊਗੀ। ਇਹ ਖਾਧੀ ਨਹੀਂ ਜਾਂਦੀ ਕਿਸੇ ਤੋਂ, ਇੰਨੀ ਮਿਰਚ ਆ ਨਾ, ਇੰਨੀ ਹੱਦ ਤੋਂ ਜ਼ਿਆਦਾ। ਹੂੰ
ਮੈਨੂੰ ਨਹੀਂ ਤਾਂ ਮੈਨੂੰ ਨਹੀਂ।
ਤੇ ਆਹ ਜਿਹੜੀ ਪਰਸੋਂ ਵਿਚਾਰੀ ਮੁੰਨੀ ਲਿਆਂਦੀ ਸੀ ਗਰੀਬਣੀ, ਗਰੀਬਣੀ ਦਾ ਮੂੰਹ ਦੇਖੋ, ਇਹ ਵੀ ਟਕਲੀ ਹੋ ਚੱਲੀ। ਠੀਕ ਆ, ਇਹ ਮੇਕਅਪ ਕਰਕੇ ਵਿਚਾਰੀ ਦਾ ਨਾਸ ਮਾਰਦਾ। ਪਰਸੋਂ ਦਿਖਾਈ ਸੀ ਨਾ ਮੈਂ ਬਲੌਗ 'ਚ, ਮੂੰਹ ਚਮਕ ਰਿਹਾ ਸੀ, ਤੇ ਮੁੰਨੀ ਲੰਗੜੀ ਹੋ ਗਈ ਆ। ਠੀਕ ਆ, ਆਹ ਮੁੰਨੀ ਦੀ ਇੱਕ ਲੱਤ ਆ ਤੇ ਦੂਜੀ ਜੋੜ ਦਿੰਦੇ ਆ।
ਹੂੰ ਲੱਤ ਜੋੜ ਦੋ।
ਦੂਜੀ ਲੱਤ ਮੁੰਨੀ ਦੀ ਕੱਢ ਕੇ ਰੱਖੀ, ਹੁਣ ਮੈਨੂੰ ਕਹਿੰਦੀ ਲੱਤ ਜੋੜ ਤੋਂ। ਮੁੰਨੀ ਲੰਗੜੀ ਹੋ ਗਈ ਵਿਚਾਰੀ। ਪਰਸੋਂ ਦੇਖੋ ਬਲੌਗ 'ਚ ਦਿਖਾਇਆ ਕਿੰਨਾ ਗੋਰਾ ਚਿੱਟਾ ਮੂੰਹ ਸੀ, ਚਮਕ ਰਹੀ ਸੀ। ਵਿਚਾਰੀ ਦਾ ਨਾਸ ਮਾਰਦਾ ਗਰੀਬਣੀ ਦਾ। ਇੱਕੋ ਦਿਨ ਦੇ ਵਿੱਚ ਆ ਬਾਹਾਂ ਦੇ ਉੱਤੇ ਪਤਾ ਨਹੀਂ ਕੀ ਕਾਲਾ ਕਾਲਾ ਲਾਇਆ ਹੋਇਆ। ਮੁੰਨੀ ਦਾ ਤਾਂ ਕੁਛ ਹੋਰ ਹੀ ਬਣਾਤਾ। ਮੁੰਨੀ ਤਾਂ ਐਂ ਲੱਗਦੀ ਜਿਵੇਂ ਕਾਗਜ਼ ਚੁਗਣ ਵਾਲੀ ਹੁੰਦੀ ਅੱਜ ਤਾਂ। ਪਰਸੋਂ ਤਾਂ ਐਂ ਸੀ ਜਿਵੇਂ ਅੰਬਰਾਂ 'ਚ ਉਤਰੀ ਹੁੰਦੀ ਆ।
ਹੂੰ
ਕੋਈ ਗੱਲ ਨਹੀਂ, ਫੇਰ ਕੀ ਹੋ ਗਿਆ? ਓਏ ਉਹ ਪਾ ਟੀ-ਸ਼ਰਟ ਲੋਅਰ ਜਿਹੜੀ ਤੈਨੂੰ ਦਿੱਤੀ ਆ, ਉਹ ਸਵੇਰ ਨੂੰ ਪਾ ਜੀ, ਜਿਵੇਂ ਸਕੂਲ ਜਾਣਾ, ਸਵੇਰੇ ਟਾਈਮ ਠੰਡ ਹੁੰਦੀ ਆ ਜਦੋਂ ਐਕਟਿਵਾ ਤੇ ਜਾਂਦੇ ਆ। ਪਹਿਲਾਂ ਕੱਪੜੇ ਪਾ ਲਾ, ਉੱਤੋਂ ਦੀ ਪਾ ਲਈ ਕੋਟ। ਉਹ ਜੈਕਟ ਕੱਢ ਕੇ ਦਿੱਤੀ ਇਹਨੂੰ ਪਿੰਕ ਜੀ, ਸਵੇਰ ਨੂੰ ਠੰਡ ਲੱਗਦੀ, ਸਕੂਟੀ ਤੇ ਜਾਂਦੇ ਆ। ਆਹ ਕੰਬਲ ਮੈਂ ਜੀ ਆਹ ਪਰਸੋਂ ਚੌਥ ਧੋਤਾ ਮੈਂ, ਹੁਣ ਕੰਬਲ ਲਈ ਪਈ ਸੀ, ਦਵਾਈ ਲੈ ਕੇ ਮੈਂ ਪੈ ਗਈ ਆ। ਇੱਕ ਤਾਂ ਪੈਰਾਂ 'ਚ ਨਹੀਂ ਮਰਦੀ ਕੁਛ ਪਾਉਂਦੀ, ਠੰਡ ਲੱਗ ਗਈ ਆ, ਠੰਡ ਲਵਾ ਲਈ ਆ। ਹੁਣ ਉਹ ਕੱਦੀ ਉਲਟੀਆਂ ਕਰਨ ਲੱਗੀ ਆ, ਕੰਬਲ ਲਵੇੜਤਾ ਸਾਰਾ ਹੀ ਉਲਟੀਆਂ ਕਰ ਕਰ। ਪਹਿਲਾਂ ਉਹ ਪਾ ਮੇਰਾ ਪੁੱਤ ਜਿਹੜਾ ਟੀ-ਸ਼ਰਟ ਲੋਅਰ ਦਿੱਤਾ, ਹੁਣ ਅਲਮਾਰੀ 'ਚ ਮੋਟੇ ਕੱਪੜੇ ਕੱਢ ਕੇ ਦਿੱਤੇ ਆ। ਮੈਂ ਕਿਹਾ ਜਾਕਟ ਸਕੂਲ ਜਾਂਦੀ ਆ, ਸਵੇਰ ਨੂੰ ਪਾ ਗਈ, ਕਿਉਂਕਿ ਸਕੂਟਰੀ ਤੇ ਹਵਾ ਲੱਗਦੀ ਆ, ਠੰਡ ਲੱਗਦੀ ਆ। ਉਹ ਲਾਲ ਟੀ-ਸ਼ਰਟ ਕੱਢ ਕੇ ਦਿੱਤੀ ਮੋਟੀ ਸੁਨੀਲ ਦੀ, ਤੇ ਇੱਕ ਉਹ ਸੁਨੀਲ ਦਾ ਪਜਾਮਾ ਕੱਢ ਕੇ ਦਿੱਤਾ। ਕੱਪੜੇ ਪਾ ਲਾ, ਠੰਡ ਆ, ਪਹਿਲਾਂ ਹੀ ਬੁਖਾਰ ਹੋਇਆ ਹੋਇਆ ਤੈਨੂੰ।
ਪੰਜਾਬੀ ਨਹੀਂ ਸਮਝ ਆਉਂਦੀ ਇਹਨਾਂ ਨੂੰ। ਪਾ ਪਾ ਦਵਾ, ਟੀ-ਸ਼ਰਟ ਪਾ, ਪਜਾਮਾ ਪਾ, ਨਾਲੇ ਨੰਗੇ ਪੈਰ ਨਾ ਫਿਰ। ਹੁਣ ਸਰਦੀ ਆ ਗਈ, ਗਰਮੀਆਂ ਨਹੀਂ, ਨੰਗੇ ਪੈਰ ਫਿਰੀ ਜਾਣੀ, ਜ਼ਿਆਦਾ ਜਰਾਬਾਂ ਪਾ ਲਿਆ ਕਰ। ਜਿਹੜੀਆਂ ਇੱਥੇ ਪਈਆਂ ਸੀ ਸੋਫੇ ਤੇ, ਉਹ ਤਾਂ ਤੈਨੂੰ ਲੱਭਣੀਆਂ ਨਹੀਂ, ਮੈਂ ਮਸ਼ੀਨ 'ਚ ਸੁੱਟ ਆਈ ਆ। ਝੱਗਾ ਪਾ ਛੇਤੀ ਛੇਤੀ। ਵਾਹਿਗੁਰੂ ਜੀ। ਖਿੱਚ ਲੈ ਇੱਕਦਮ, ਖਿੱਚ ਲੈ ਮੂਹਰੇ, ਇੱਕਦਮ ਖਿੱਚ ਲੈ। ਪਾ ਬਾਹਾਂ ਪਾ। ਤੈਨੂੰ ਪੰਜਾਬੀ ਕਿਉਂ ਨਹੀਂ ਸਮਝ ਆਉਂਦੀ? ਕਹੀ ਜਾਂਦੀ ਪੈਰਾਂ 'ਚ ਚੱਪਲ ਤਾਂ ਪਾ ਲਾ ਭੈਣੇ। ਆ ਹੁਣ ਏਡੇ ਏਡੇ ਕੰਬਲ ਲਪੇਟ ਕੇ ਹਟੀ ਮੈਂ, ਸਾਰੀ ਰਾਤ ਕਿੱਥੇ ਲੈ ਕੇ ਬੈਠੂੰਗੀ ਤੈਨੂੰ? ਕੱਲ੍ਹ ਨੂੰ ਫਿਰ ਛੁੱਟੀਆਂ ਕਰਦੀ ਫਿਰੇਂਗੀ। ਅੱਗੇ ਰਾਤ ਅੱਜ ਛੁੱਟੀ ਹੋ ਗਈ ਆ, ਰਾਤ ਦੀ ਲਾਈਟ ਖਰਾਬ ਹੋਈ ਹੋਈ ਆ ਆਪਣੇ ਸਾਰੀ ਰਾਤ ਦੀ, ਮਤਲਬ ਆਪਣੇ ਇਕੱਲਿਆਂ ਦੀ ਨਹੀਂ, ਪੂਰੀ ਗਲੀ ਦੇ। ਆਪਣੀ ਗਲੀ 'ਚ, ਪਿਛਲੀ ਗਲੀ 'ਚ, ਸਾਰੀਆਂ ਦੋਨਾਂ ਗਲੀਆਂ 'ਚ ਲਾਈਟ ਖਰਾਬ ਸੀਗੀ। ਦੁਪਹਿਰੇ ਲਾਈਟ ਆਈ ਆ ਡੇਢ ਵਜੇ, ਤਿੰਨ ਵਜੇ ਦਾ ਮੈਂ ਪੋਚੇ ਲਾਏ ਨੇ। ਹੁਣ ਨਾਈਟ ਸੂਟ ਵਗੈਰਾ ਰੱਖ ਦੇ ਇਕੱਠਾ ਕਰਕੇ, ਠੀਕ ਆ? ਅਗਲੀ ਗਰਮੀ ਆਊਗੀ, ਕਿਸੇ ਨੂੰ ਦੇ ਦਾਂਗੇ, ਕਿਉਂਕਿ ਤੇਰੇ ਤਾਂ ਆਉਣਾ ਨਹੀਂ। ਤੇਰੇ ਹੁਣੇ ਪਜਾਮਾ ਬਹੁਤ ਉੱਚਾ ਉੱਚਾ ਹੋ ਗਿਆ। ਹੁਣ ਤੂੰ ਲੰਬੀ ਹੋ ਗਈ ਨਾ, ਜਦ ਤੱਕ ਅਗਲੀ ਗਰਮੀ ਆਉਣੀ ਤਾਂ ਹੋਰ ਲੰਬੀ ਹੋ ਜਾਣਾ, ਤੇਰੀ ਹਾਈਟ ਹੋਰ ਹੋ ਜਾਣੀ ਆ। ਚੱਲ ਦੂਜਾ ਪਜਾਮਾ ਪਾ ਲਾ ਦਵਾ ਦਾ ਜਿਹੜਾ ਪਿੱਛੇ ਪਿਆ।
ਇਹ ਨਾ ਜ਼ਿਆਦਾ
ਪਹਿਲਾਂ ਪਜਾਮਾ ਪਾ, ਨੰਗੇ ਪੈਰ ਫਿਰ ਹੋ ਜਾਂਦੀ ਆ, ਫਿਰ ਚੱਪਲ ਖੋਲ ਲੈਂਦੀ ਆ। ਪਾ ਪਾ ਦਵਾ ਦਾ ਪਜਾਮਾ ਪਾ। ਸੋਫੇ ਦੇ ਉੱਪਰ ਚੜ੍ਹ ਕੇ ਬਹਿ ਜਾਣਾ ਯਾਰ, ਉੱਤੇ ਬਹਿ ਕੇ ਚ ਪਜਾਮਾ ਪਾ ਲਾ। ਨਾ ਤਾਂ ਪਾਉਣ ਦਿੰਦੀ ਆ। ਪਹਿਲਾਂ ਮੈਂ ਕਿਹਾ ਮੈਂ ਪਤਾ ਨਹੀਂ, ਕਹਿੰਦੀ ਮੈਂ ਪਾ ਲੂੰਗੀ। ਚੱਪਲ ਪਾ ਕੇ ਥੱਲੇ ਖੜਾ ਹੋ, ਪਜਾਮਾ ਤਾਂ ਚੱਕਦਾ। ਕਿਆ ਬਾਤ ਆ, ਪੂਰਾ ਪੂਰਾ ਹੀ ਮਸੀ ਪੂਰਾ ਹੀ ਆਇਆ। ਪਿਛਲੀ ਵਾਰੀ ਕਿੱਡਾ ਲੰਬਾ ਪਜਾਮਾ ਸੀ। ਪਿਛਲੀ ਸਰਦੀ ਇੱਕ ਦੋ ਵਾਰ ਕਦੇ ਹੀ ਪਾਉਂਦੀ ਸੀ, ਜੋ ਸਾਰੀਆਂ ਪਜਾਮੀਆਂ ਗਿੱਲੀਆਂ ਸੀ ਧੋਣ ਵਾਲੀਆਂ ਜਾਂ ਸੁੱਕਦੀਆਂ ਨਹੀਂ ਸੀ। ਉਰੇ ਆ ਲਾਗੇ ਨੂੰ ਮੇਰੇ। ਪਿਛਲੀ ਸਰਦੀ 'ਚ ਪਜਾਮਾ ਬਹੁਤ ਵੱਡਾ ਸੀ,
ਜ਼ਿਆਦਾ ਵੱਡਾ।
ਜ਼ਿਆਦਾ ਵੱਡਾ, ਹਾਂ ਮੈਨੂੰ ਪਤਾ। ਇਹ ਕਈ ਕੱਪੜਾ ਸੂਟ ਲਿਆਈ ਸੀ ਜਿਹੜੇ ਜ਼ਿਆਦਾ ਵੱਡੇ ਸੀਗੇ। ਇਹ ਐਤਕੀ ਪਾਇਆ ਝੱਗਾ, ਪਿਛਲੀ ਸਰਦੀ ਤਾਂ ਪਾਇਆ ਹੀ ਨਹੀਂ ਆਪਾਂ ਨੇ। ਥੋੜਾ ਵੱਡਾ ਆ ਗਿਆ ਸੀ, ਮੈਂ ਸਾਂਭਤਾ ਸੀਗਾ। ਪਿੱਛੋਂ ਤਾਂ ਸਹੀ ਕਰਵਾ ਲਾ ਕੱਪੜੇ, ਕੀ ਕਰਦੀ ਕੀ ਆ ਤੂੰ? ਸਹੀ ਆ, ਚੱਲ ਜਾ ਖੇਡ। ਚਾਹ ਧਰੀ ਹੋਈ ਆ, ਮੈਂ ਦੁੱਧ ਪਾ ਕੇ ਚਾਹ ਲੈ ਕੇ ਆਉਣੀ ਆ।
ਹੁਣ
ਹੋ ਵਾਹਿਗੁਰੂ ਜੀ, ਪਾਲਾ ਕੋਟ ਪਾਲਾ, ਜੈਕਟ ਆ ਇਹ, ਕੋਟ ਨਿਗਾ ਹੈ। ਲਵੇੜੀ ਨਾ ਸਵੇਰੇ ਜੇ ਸਕੂਲ ਜਾਣਾ ਹੁੰਦਾ ਨਾ, ਪਾ ਜਿਆ ਕਰ ਸਕੂਟੀ ਤੇ, ਠੰਡ ਲੱਗਦੀ ਹੈ ਨਾ। ਮੈਨੂੰ ਯਾਦ ਨਹੀਂ ਸੀ ਆ ਰਹੀ ਕਿੱਥੇ ਆ। ਕਹਿੰਦੀ ਤਾਂ ਕਈ ਦਿਨਾਂ ਦੀ ਆ, ਸਕੂਟੀ ਤੇ ਜਦ ਸਕੂਲ ਜਾਂਦੀ ਆ ਠੰਡ ਲੱਗਦੀ ਆ। ਮੈਨੂੰ ਸਮਝ ਨਹੀਂ ਸੀ ਆ ਰਹੀ ਮੈਂ ਕੋਟ ਕਾਟ ਕਿੱਥੇ ਰੱਖੇ ਨੇ। ਥੋੜ੍ਹੇ ਜਿਹੇ ਕੱਪੜੇ ਲੱਭ ਗਏ ਨੇ ਅਤੇ ਥੋੜ੍ਹੇ ਜਿਹੇ ਮੈਂ ਉਹ 'ਚ ਮਸ਼ੀਨ 'ਚ ਸਿੱਟੇ ਹੋਏ ਨੇ ਧੋਣ ਨੂੰ, ਕਿਉਂਕਿ ਮੈਂ ਹਰ ਗਰਮੀ ਸਰਦੀ ਸੀਜ਼ਨ 'ਤੇ ਕੱਪੜੇ ਧੋ ਕੇ ਵਰਤਦੀ ਹਾਂ। ਆਹ ਹੁਣ ਬਗੈਰ ਧੋਤੇ ਪਾਏ ਨੇ, ਉਹ ਵੀ ਤਾਂ ਮਜਬੂਰੀ ਸੀ, ਉਲਟੀਆਂ ਕਰ ਕਰ ਕੰਬਲ ਲਪੇਟਦੇ ਨੇ। ਇੱਥੇ ਆ ਖੇਡਦੀ ਪਈ ਸੀਗੀ, ਇੱਥੇ ਆ ਮੁੰਨੀਆਂ ਮੰਨੀਆਂ ਨਾਲ, ਮੈਂ ਇੱਥੇ ਪਈ ਸੀਗੀ, ਉਲਟੀ ਕਰਕੇ ਕੰਬਲ ਲਪੇਟਤਾ ਸਾਰਾ ਹੀ। ਹੁਣ ਫਿਰ ਧੋਊਂਗੀ।
ਕਿੱਥੇ ਹੋਇਆ ਬੱਚਨ?
ਇਹਦਾ ਬਟਨ ਹੈਗਾ ਕਿਤੇ, ਮੈਨੂੰ ਸਮਝ ਟੁੱਟਿਆ ਨਹੀਂ, ਉਤਰਿਆ ਹੋਇਆ, ਟੁੱਟਿਆ ਹੀ ਸਮਝ, ਕਿਉਂਕਿ ਇਹ ਕਿਹੜਾ ਟਾਂਕੇ ਭਰੇ ਸੀ ਆ ਤੇ ਗੂੰਦ ਨਾਲ ਜੋੜੇ ਹੋਏ ਨੇ, ਆ ਗੂੰਦ ਲਾਈ ਹੋਈ ਸੀਗੀ।
ਯੋ ਮੈਂ
ਕੋਈ ਨਹੀਂ, ਮੈਂ ਕਰ ਦੂੰਗੀ, ਇਹਦੇ ਨਾਲ ਦਾ ਲੱਭ ਕੇ ਕਿਤੋਂ ਲਾ ਦੂੰਗੀ। ਇਹਦੇ ਨਾਲ ਦੇ ਕਾਫੀ ਬਟਨ ਹੈਗੇ ਨੇ, ਪਤਾ ਨਹੀਂ ਕਾਹਦੇ ਤੇ ਲੱਗੇ ਹੋਏ ਸੀਗੇ, ਸੀ ਕਾਸੇ ਦੇ ਬਟਨ ਯਾਦ ਨਹੀਂ ਆ ਰਹੇ। ਕੁੜੀ ਨੇ ਬੜਾ ਕਮਲ ਪਾਇਆ ਹੋਇਆ,
ਇਹ ਦੇਖੋ, ਮੈਂ ਜਨੀ ਤਾਕਤ ਪਾਣੀ ਚ
ਇੰਨੀ ਤਾਕਤ ਆ, ਦੇਖ ਲਓ ਇੰਨੇ ਖਿਡੌਣੇ ਚੱਕ ਲਏ ਨੇ।
ਇਹ ਦੇਖੋ, ਚੱਕ ਲਿਆ।
ਹਾਂ, ਚੱਕ ਲਿਆ। ਆਪਾਂ ਨੂੰ ਆ ਗਿਆ ਹੁਣ ਵਿਆਹ ਮਰੇਲਕੋਟਲੇ ਤੋਂ, ਤੇ ਕਾਫੀ ਦਿਨ ਹੋ ਗਏ, ਪੰਜ ਛੇ ਦਿਨ ਹੋ ਗਏ। ਫੋਨ ਵੀ ਆ ਰਿਹਾ ਵੀਰੇ ਉਹਨਾਂ ਦਾ, ਕਾਰਡ ਵੀ ਆ ਗਿਆ ਤੇ ਮਰੇਲਕੋਟਲੇ ਵਾਲੇ ਵੀਰੇ ਦਾ ਵਿਆਹ ਹੈ। ਤੇ ਮੁੰਡਾ ਹੁਣ ਬਾਹਰੋਂ ਆਏ ਨੂੰ ਤਾਂ ਹੋ ਗਏ ਤਿੰਨ ਚਾਰ ਮਹੀਨੇ, ਮੁੰਡਾ ਕੁੜੀ ਦੋਨੇ ਆਏ ਨੇ। ਮੁੰਡਾ ਵਿਆਹ ਕਰਾਉਣ ਆਇਆ ਸੀ ਬਾਹਰੋਂ,
ਦੇਖੋ ਗਾਇਸ, ਇਹਨੂੰ ਕੁਝ ਹੋਰ ਨਹੀਂ ਕਰਕੇ ਜਾਂਦਾ।
ਤੇ ਹੁਣ ਆਪਾਂ ਨੇ ਜਾਣਾ ਵਿਆਹ। ਤੇ ਵੀਰੇ ਹੁਣੀ ਕਹਿੰਦੇ ਵੀ ਚਾਰ ਪੰਜ ਦਿਨ ਪਹਿਲਾਂ ਹੀ ਹਰ ਇੱਕ ਫੰਕਸ਼ਨ ਤੁਸੀਂ ਦੇਖਣਾ ਹੈ, ਹਰ ਇੱਕ ਫੰਕਸ਼ਨ ਦੇ ਵਿੱਚ ਤੁਸੀਂ ਹੋਣੇ ਚਾਹੀਦੇ ਹੋ। ਪਰ ਮੇਰੇ ਤੋਂ ਨਹੀਂ ਜਾਇਆ ਜਾਣਾ ਇੰਨੇ ਫੰਕਸ਼ਨਾਂ 'ਚ, ਕਿਉਂਕਿ ਯਾਦਵਿੰਦਰ ਦੇ ਜਾਣ ਤੋਂ ਬਾਅਦ ਸਾਨੂੰ ਪਹਿਲਾ ਫੰਕਸ਼ਨ ਆ ਜਾਂ ਵਿਆਹ ਸ਼ਾਦੀ ਫੰਕਸ਼ਨ ਜੋ ਵੀ ਪਹਿਲਾਂ ਆਇਆ। ਕਦੇ ਯਾਦਵਿੰਦਰ ਤੋਂ ਬਗੈਰ ਅਸੀਂ ਗਏ ਨਹੀਂ, ਜਿੱਥੇ ਵੀ ਜਾਂਦੇ ਸੀ ਅਸੀਂ ਚਾਰੇ ਮਾਂ ਪੁੱਤ ਜਾਂਦੇ ਸੀਗੇ। ਤੇ ਹੁਣ ਇੰਨੇ ਫੰਕਸ਼ਨ ਨਹੀਂ ਮੇਰੇ ਤੋਂ ਦੇਖੇ ਜਾਣੇ ਯਾਦਵਿੰਦਰ ਤੋਂ ਬਗੈਰ। ਜਾਂ ਤਾਂ ਡੀਜੇ ਲੱਗਣਗੇ, ਜਾਗੋ ਹੋਊਗੀ, ਮੇਲ ਹੋਊਗਾ, ਹੋਰ ਸੰਗੀਤ ਵਗੈਰਾ ਰੱਖਿਆ ਹੋਇਆ, ਕਾਫੀ ਫੰਕਸ਼ਨ ਨੇ, ਪਰ ਨਹੀਂ ਮੇਰੇ ਤੋਂ ਨਹੀਂ ਜਾਇਆ ਜਾਣਾ।
ਦੇਖੋ,
ਹਾਂ ਹਾਂ ਦਿਖਾ ਦੇ। ਜਿਵੇਂ ਉੱਥੇ ਡੀਜੇ ਲੱਗਣਗੇ, ਗਾਉਣਾ ਵਜਾਉਣਾ ਹੋਊਗਾ, ਮੇਰੇ ਤੋਂ ਨਹੀਂ ਬਰਦਾਸ਼ਤ ਹੋਣਾ। ਮੇਰੇ ਅੱਖਾਂ ਮੂਹਰੇ ਉਹੀ ਯਾਦਵਿੰਦਰ ਘੁੰਮੀ ਜਾਣਾ।
ਇੱਧਰ ਦੇਖੋ ਗਾਇਸ,
ਖੁਸ਼ੀ ਦਾ ਮਾਹੌਲ ਆ, ਸਾਰੇ ਖੁਸ਼ੀਆਂ ਮਨਾਉਣਗੇ, ਮੈਂ ਵਿੱਚ ਬੈਠੀ ਰੋਵਾਂ ਚੰਗਾ ਨਹੀਂ ਲੱਗਦਾ।
ਇੱਧਰ ਦੇਖੋ ਗਾਇਸ।
ਮੇਰਾ ਇਰਾਦਾ ਦਿਖਾਉਣੀ ਆ ਪੁੱਤ, ਮੇਰਾ ਇਰਾਦਾ ਕਿ ਮੈਂ ਸਿੱਧੀ ਵਿਆਹ ਜਾਵਾਂ, ਪੈਲਸ ਹੀ ਜਾਵਾਂ। ਦੇਖੂੰਗੀ ਕੋਈ ਵੀਰ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰੂ, ਕੋਈ ਗੱਲ ਦਾ ਬਹਾਨਾ ਬਣਾਵਾਂ ਜਾਂ ਕਿਵੇਂ ਕਰਕੇ ਸਮਝਾਊਂ। ਹੁਣ ਸਿੱਧਾ ਤਾਂ ਵੀਰ ਉਹਨਾਂ ਨੂੰ ਕਹਿ ਨਹੀਂ ਸਕਦੀ ਮੈਂ ਵੀ ਇਸ ਗੱਲ ਕਰਕੇ ਨਹੀਂ ਮੈਂ ਆ ਸਕਦੀ।
ਜੇ ਗੱਲ ਕਹੂੰਗੀ, ਉਹਨਾਂ ਨੇ ਧੱਕੇ ਨਾਲ ਲੈ ਕੇ ਜਾਣਗੇ ਵੀ ਜੇ ਤੂੰ ਟੈਨਸ਼ਨ ਜਾਂ ਤੇਰਾ ਮਨ ਹੋਰ ਹੋ ਜਾਊਗਾ, ਥੋੜ੍ਹਾ ਮੂਡ ਚੇਂਜ ਹੋਊਗਾ, ਤੂੰ ਆ, ਜ਼ਬਰਦਸਤੀ ਲੈ ਜਾਣਗੇ। ਕਾਕੇ ਨੂੰ ਪੁੱਛੂੰਗੀ, ਜੇ ਉਹਨੇ ਜਾਣਾ ਹੋਊਗਾ ਚਾਰ ਪੰਜ ਦਿਨ ਪਹਿਲਾਂ ਚਲਿਆ ਜਾਊਗਾ। ਮੈਂ ਤਾਂ ਸੋਚਿਆ ਵੀ ਮੈਂ ਟਾਈਮ ਦੇ ਟਾਈਮ ਸਿੱਧੀ ਪੈਲਸ 'ਚ ਹੀ ਜਾਵਾਂ, ਵਿਆਹ ਹੀ ਜਾਊਂਗੀ ਮੈਂ ਸਿੱਧੀ, ਮੇਰੇ ਤੋਂ ਇੰਨੇ ਦਿਨ ਨਹੀਂ ਜਾਇਆ ਜਾਣਾ। ਵੈਸੇ ਦਿਲ ਘਟੀ ਜਾ ਰਿਹਾ ਜਿਉਂ ਜਿਉਂ ਵਿਆਹ ਨੇੜੇ ਨੂੰ ਆ ਰਿਹਾ, ਥੋੜ੍ਹੇ ਜਿਹੇ ਦਿਨ ਰਹਿ ਗਏ ਵਿਆਹ 'ਚ। ਯਾਦਵਿੰਦਰ ਨੂੰ ਲੈ ਕੇ ਸੋਚ ਸੋਚ ਕੇ ਦਿਲ ਜਿਹਾ ਛੋਟਾ ਛੋਟਾ ਹੋਈ ਜਾ ਰਿਹਾ। ਕਿਤੇ ਵੀ ਜਾਂਦੇ ਸੀ ਇਕੱਠੇ ਜਾਂਦੇ। ਹਜੇ ਕਾਕਾ ਕਈ ਵਾਰ ਮਿਸ ਕਰ ਦਿੰਦਾ ਸੀ, ਕਈ ਥਾਂ 'ਤੇ ਨਹੀਂ ਜਾਂਦਾ ਸੀ, ਪਰ ਅਸੀਂ ਤਿੰਨੇ ਹੀ ਹਰ ਹਾਲ 'ਚ, ਤਿੰਨੇ ਹਰ ਕਿਤੇ ਜਾਂਦੇ ਸੀ ਅਸੀਂ, ਕਦੇ ਤਿੰਨਾਂ ਨੇ ਨਹੀਂ ਛੱਡਿਆ ਸੀਗਾ।
ਇੱਧਰ ਦੇਖੋ ਗਾਇਸ,
ਲੈ ਦੇਖ ਲਾ,
ਇਹ ਦੇਖੋ।
ਦੇਖੋ ਸਕੂਟਰ ਚੱਕੀ ਖੜੀ ਆ। ਨੇੜੇ ਨੂੰ ਆ, ਕੈਮਰੇ ਦੇ ਨੇੜੇ ਨੂੰ ਆ। ਚਲੋ ਸੋਹਣਾ ਰੱਖ ਦੇ ਥੱਲੇ, ਢਿੱਡ ਇਕੱਠਾ ਹੋਊਗਾ, ਭਾਰਾ ਬਹੁਤ ਆ ਇਹ।
ਦੇਖੋ, ਮੈਨੂੰ ਚਾਚਾ ਤੇ ਮੈਨੂੰ ਸੱਚੀ ਨਹੀਂ ਹੋਇਆ।
ਹੂੰ।